ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖਿਆਲੀ ਚਾਹਿਲਾਵਾਲੀ ਸਾਡੀ ਟੀਮ ਪਹੁੰਚੀ ਹੈ waris Punjab de, ਜੋ ਕਿ ਆ ਗਲੀ ਸਾਰੀ ਪਿੰਡ ਦੇ ਨਗਰ ਨੂੰ ਸਾਰੇ ਨੂੰ ਜਾ ਰਹੀ ਹੈ, ਇਹ ਬੰਦ ਹੈ। ਜੋ ਕਿ ਬੀਡੀਪੀਓ ਦੇ ਵੀ ਧਿਆਨ 'ਚ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ, ਡਿਪਟੀ ਕਮਿਸ਼ਨਰ ਮਾਨਸਾ ਦੇ ਵੀ ਧਿਆਨ 'ਚ ਲਿਆਂਦਾ ਸੀ। ਸਾਰੇ ਪਿੰਡ ਨੂੰ ਜਾਣ ਵਾਲੀ ਗਲੀ ਬੰਦ ਹੈ। ਇੱਥੇ ਪ੍ਰਸ਼ਾਸਨਿਕ ਅਧਿਕਾਰੀ ਨਾ ਕੋਈ ਪਟਵਾਰੀ ਨਾ ਤਹਿਸੀਲਦਾਰ ਅੱਜ ਤੱਕ ਕੋਈ ਪਹੁੰਚਿਆ ਨਹੀਂ। ਖਿਆਲੀ ਚਾਹਿਲਾਵਾਲੀ ਦਾ ਸਾਡੇ ਨਗਰ ਦਾ ਜੀ ਲੰਘਣ ਕੰਨੀਓ ਬੁਰਾ ਹਾਲ ਹੈ।
ਬਾਕੀ ਇਹਦਾ ਕਰਕੇ ਕੋਈ ਨੁਕਸਾਨ ਵੀ ਹੋ- ਹੋਇਆ ਜੀ?
ਆਹ ਪਾਣੀ ਕਰਕੇ ਆ ਮਾਤਾ ਜੀ ਦੇ ਨੁਕਸਾਨ ਦਾ ਹੋਇਆ ਜੀ ਘਰ ਦਾ ਸਾਰਾ। ਜੇ ਇਹਦਾ ਮਤਲਬ ਪ੍ਰਸ਼ਾਸਨ ਟਾਈਮ ਸਿਰ ਇਹਦਾ ਪਾਣੀ ਦੀ ਨਿਕਾਸੀ ਕਰਾਉਣ ਦਾ ਤਾਂ ਮਤਲਬ ਇਹ ਸੰਤਾਪ ਮਾਤਾ ਜੀ ਨੂੰ ਭੋਗਣਾ ਨਹੀਂ ਪੈਂਦਾ।
ਠੀਕ ਹੈ ਜੀ। ਮਾਤਾ ਜੀ ਦੇ ਨਾਲ ਕੋਈ ਹੈ ਰਿਹਾ ਜੀ? ਹੋਰ ਵੀ ਪਰਿਵਾਰ ਦਾ ਰਹਿ ਰਿਹਾ ਮੈਂਬਰ?
ਕੋਈ ਨਹੀਂ ਜੀ, ਇਹ ਸਾਰੇ ਇਹਨਾਂ ਦੇ ਬੱਚਾ ਜੀ ਜਿਹੜਾ ਵੀਹ ਸਾਲ ਦਾ, ਉਹਦੀ ਡੈਥ ਹੋ ਗਈ, ਘਰ ਵਾਲੇ ਦੀ ਵੀ ਡੈਥ ਹੋ ਗਈ, ਇਕੱਲੇ ਰਹਿ ਰਹੇ ਨੇ, ਕੋਈ ਮਗਰ ਨਹੀਂ ਮੂਹਰੇ ਨਹੀਂ ਜੀ, ਵਿਚਾਰੀ ਇਕੱਲੀ ਆ। ਅਸੀਂ ਬਸ ਮੈਂ ਆਪਦੇ ਕਲੱਬ ਵੱਲੋਂ ਜਿੰਨਾ ਕੁ ਉਹਦੇ ਮੀਂਹ ਵਾਲੇ ਦਿਨ ਵੀ ਇਹਨਾਂ ਦੀ ਮਦਦ ਕਰੀ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਜਾਂ waris Punjab ਵੱਲੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਗਲੀ ਦਾ ਵੀ ਹੱਲ ਹੋ ਜੇ ਜੀ, ਇਹਦੇ ਮਕਾਨ ਦਾ ਵੀ ਮਾਤਾ ਜੀ ਦਾ ਹੱਲ ਹੋ ਜੇ।
ਬਾਕੀ ਤੁਸੀਂ ਅਸੀਂ ਅੱਜ ਪਹੁੰਚੇ ਸੀਗੇ ਝਨੀਰ ਬਲਾਕ ਦੇ ਚਹਿਲਾਂ ਵਾਲੀ ਦੇ ਪਿੰਡ ਪਹੁੰਚੇ ਹੋਏ ਸੀ।
ਸਮਾਨ ਇਹਨਾਂ ਦਾ ਸਾਰਾ ਆਂਢ ਗੁਆਂਢ 'ਚ ਧਰਿਆ ਹੋਇਆ ਜੀ ਘਰੇ।
ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ, ਬੁਰਾ ਹਾਲ ਹੈ ਇਹਦਾ ਮੀਂਹ ਦਾ ਕਰਕੇ। ਇਹਨਾਂ ਦੇ ਮਾਤਾ ਜੀ ਦੇ ਕੋਈ ਪਰਿਵਾਰ 'ਚ ਵੀ ਨਹੀਂ ਹੈਗਾ ਜੀ ਤੇ ਇਹਨਾਂ ਦਾ ਨੁਕਸਾਨ ਹੋਇਆ ਹੈਗਾ, ਤਾਂ ਜਿੰਨੀ ਵੀ ਹੋ ਸਕਦੀ ਹੈ ਤੁਸੀਂ ਮਦਦ ਕਰੋ ਜੀ ਵੱਧ ਤੋਂ ਵੱਧ।